ਇੱਕ ਜੈਕਾਰਾ, ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਜੋ ਅਕਾਲ ਤਖਤ ਨਾਲ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਅਕਾਲ ਤਖਤ ਨਾਲ ਟਕਰਾਏਗਾ,
ਚੂਰ ਚੂਰ ਹੋ ਜਾਏ।
ਚੂਲ ਦੇ ਨਿਸ਼ਾਨ ਰਹਿਣ,
ਪੰਥ ਦੇ ਰਾਜ ਕੇ
ਚੂਲ ਦੇ ਨਿਸ਼ਾਨ ਰਹਿਣ।
ਪੰਥ ਮਹਾਰਾਜ ਬੋਲੇ ਸੋ ਨਿਹਾਲ।
ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੰਚ ਤੇ ਬਿਰਾਜਮਾਨ ਬੜੀਆਂ ਸਤਿਕਾਰਤ ਹਸਤੀਆਂ ਤੇ ਸਨਮਾਨਯੋਗ ਸਤ ਸੰਗਤ ਜੀ, ਸਭ ਤੋਂ ਪਹਿਲੋਂ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਉੱਥੇ ਆਪ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ। ਜਦੋਂ ਮੈਂ ਆ ਰਿਹਾ ਸੀ ਤੇ ਕੁਝ ਨੌਜਵਾਨਾਂ ਨੇ ਮੈਨੂੰ ਦੱਸਿਆ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਡਾਲ ਦੇ ਵਿੱਚ ਹਾਜ਼ਰ ਹੈ। ਉਹਨਾਂ ਇਹ ਵੀ ਦੱਸਿਆ ਕਿ ਹਾਲਾਂਕਿ ਇਲਾਕੇ ਦੇ ਕੁਝ ਰੇਤਾ ਚੋਰਾਂ ਵੱਲੋਂ ਸੰਗਤ ਨੂੰ ਰੋਕਣ ਦਾ ਯਤਨ ਕੀਤਾ ਗਿਆ, ਪਤਾ ਨਹੀਂ ਰੇਤਾ ਚੋਰ ਕਿਹਨੂੰ ਕਹਿੰਦੇ ਸੀ ਉਹ, ਪਰ ਬੜੀ ਵੱਡੀ ਗਿਣਤੀ 'ਚ ਤੁਸੀਂ ਪਹੁੰਚੇ ਹੋ, ਇਹਦੇ ਬਾਵਜੂਦ ਮੈਂ ਬਹੁਤ ਧੰਨਵਾਦ ਕਰਦਾ। ਅੱਜ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ। ਉਸ ਖੇਤਰੀ ਪਾਰਟੀ ਦੀ ਲੋੜ ਹੈ ਜਿਹੜਾ ਪੰਜਾਬ, ਪੰਜਾਬੀਅਤ ਤੇ ਪੰਥ ਦੀ ਗੱਲ ਕਰ ਸਕੇ, ਹੱਕਾਂ ਦੀ ਗੱਲ ਕਰ ਸਕੇ। ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ, ਇਸ ਨੇ ਪਿਛਲੇ ਸੱਤਰ ਸਾਲਾਂ ਤੋਂ ਭਾਰਤ ਦੀ ਅਖੰਡਤਾ ਦੇ ਨਾਂ ਹੇਠ ਰਾਜਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਹੈ, ਸਟੇਟਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਹੈ। ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਸੀ ਤੇ ਚਾਹੇ ਮੌਜੂਦਾ ਬੀਜੇਪੀ ਸਰਕਾਰ ਹੈ। ਇਹਨਾਂ ਦੀ ਧਾਰਨਾ ਕੀ ਹੈ? ਇਹਨਾਂ ਦੀ ਧਾਰਨਾ ਹੈ ਕਿ ਮੁਲਕ ਦੇ ਵਿੱਚ ਇੱਕ ਐਜੂਕੇਸ਼ਨ ਪਾਲਿਸੀ ਹੋਣੀ ਚਾਹੀਦੀ ਹੈ, ਇੱਕ ਕਲਚਰ ਹੋਣਾ ਚਾਹੀਦਾ ਹੈ, ਇੱਕ ਭਾਸ਼ਾ ਹੋਣੀ ਚਾਹੀਦੀ ਹੈ, ਇੱਕ ਇਤਿਹਾਸ ਹੋਣਾ ਚਾਹੀਦਾ ਹੈ। ਕਿਉਂ? ਕਹਿੰਦੇ ਜੇ ਇੱਕ ਕਲਚਰ ਹੋ ਗਿਆ, ਇੱਕ ਭਾਸ਼ਾ ਹੋ ਗਈ, ਇੱਕ ਇਤਿਹਾਸ ਹੋ ਗਿਆ ਤੇ ਮੁਲਕ ਇਕੱਠਾ ਰਹੂਗਾ। ਇਹ ਜਿਹੜਾ ਕੇਂਦਰ ਸਰਕਾਰ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਭਾਰਤ ਨੂੰ ਇੱਕ ਕਰਨ ਦੇ ਨਾਂ ਹੇਠ ਜਿਹੜਾ ਇਹ ਯਤਨ ਕੀਤਾ ਨਾ, ਇਹ ਯਤਨ ਦੋ ਹਜ਼ਾਰ ਸਾਲ ਦੇ ਵਿੱਚ ਕਈ ਵਾਰ ਪਹਿਲਾਂ ਵੀ ਹੋਏ ਨੇ। ਜਦੋਂ ਤੁਸੀਂ ਕਿਸੇ ਕਲਚਰ ਨੂੰ ਮਾਰਨ ਦਾ ਯਤਨ ਕਰਦੇ ਹੋ, ਜਦੋਂ ਤੁਸੀਂ ਕਿਸੇ ਦੇ ਇਤਿਹਾਸ ਨੂੰ ਮਾਰਨ ਦਾ ਯਤਨ ਕਰਦੇ ਹੋ, ਜਦੋਂ ਤੁਸੀਂ ਕਿਸੇ ਦੀ ਭਾਸ਼ਾ ਨੂੰ ਮਾਰਨ ਦਾ ਯਤਨ ਕਰਦੇ ਹੋ, ਤੇ ਮਤ ਸਮਝੋ ਕਿ ਤੁਸੀਂ ਇਸ ਮੁਲਕ ਦੇ ਉੱਤੇ ਰਾਜ ਕਰ ਪਾਓਗੇ, ਤੁਸੀਂ ਰਾਜ ਨਹੀਂ ਕਰ ਪਾਓਗੇ। ਭਾਰਤ ਦੇ ਹਰ ਸੂਬਿਆਂ ਦੇ ਵਿੱਚ ਵੱਖਰੀ ਵੱਖਰੀ ਭਾਸ਼ਾ ਹੈ, ਹਰ ਸੂਬੇ ਦਾ ਵੱਖਰਾ ਇਤਿਹਾਸ ਹੈ, ਹਰ ਸੂਬੇ ਦੇ ਵੱਖਰੇ ਰਹਿਣ ਸਹਿਣ ਹੈ, ਹਰ ਸੂਬੇ ਦਾ ਵੱਖਰਾ ਕਲਚਰ ਹੈ। ਤੇ ਫਿਰ ਇੱਥੇ ਐਜੂਕੇਸ਼ਨ ਪਾਲਿਸੀ ਵੀ ਹਰ ਸੂਬੇ ਦੀ ਵੱਖਰੀ ਹੋਣੀ ਚਾਹੀਦੀ ਹੈ। ਇੱਥੇ ਸਭ ਕੁਝ ਹਰ ਸੂਬੇ ਦਾ ਜਿਹੜਾ ਹੈ ਉਹ ਵੱਖਰਾ ਹੋਣਾ ਚਾਹੀਦਾ, ਤਾਂ ਹੀ ਸੂਬੇ ਮਜ਼ਬੂਤ ਹੋਣਗੇ। ਜੇ ਸੂਬੇ ਮਜ਼ਬੂਤ ਹੋਣਗੇ ਤੇ ਫਿਰ ਭਾਰਤ ਮਜ਼ਬੂਤ ਰਹਿ ਸਕਦਾ ਹੈ। ਜੇ ਸੂਬੇ ਕਮਜ਼ੋਰ ਹੋ ਗਏ ਤੇ ਭਾਰਤ ਮਜ਼ਬੂਤ ਨਹੀਂ ਰਹਿ ਸਕਦਾ। ਇਹ ਗੱਲ ਮੌਜੂਦਾ ਕੇਂਦਰ ਸਰਕਾਰ ਨੂੰ ਵੀ ਸਮਝਣੀ ਚਾਹੀਦੀ ਹੈ। ਇੱਕ ਐਜੂਕੇਸ਼ਨ ਪਾਲਿਸੀ ਲਿਆਂਦੀ ਜਾ ਰਹੀ ਹੈ, ਇਹ ਵੀ ਸਟੇਟਾਂ ਨੂੰ ਕਮਜ਼ੋਰ ਕਰਨ ਵਾਲੀ ਹੈ। ਤੇ ਜਿਹੜਾ ਅੱਜ ਅਸੀਂ ਦੇਖਦੇ ਹਾਂ ਪਾਣੀਆਂ ਦਾ ਰੌਲਾ ਪੈ ਰਿਹਾ, ਇਹ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇੱਕ ਸਟੇਟ ਨੂੰ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇਹ ਵੀ ਜਿਹੜੀ ਹੈ ਕਾਰਗਰ ਸਾਬਤ ਨਹੀਂ ਹੋਣੀ। ਗਲਤ ਸਮਝੌਤਿਆਂ ਤਹਿਤ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਜਿੰਨਾ ਪਾਣੀ ਹਰਿਆਣਾ ਵਰਤਦਾ ਹੈ ਉਹ ਤੀਹ ਮਈ ਤੋਂ ਲੈ ਕੇ ਤੀਹ ਮਈ ਤੱਕ ਵਰਤਦਾ ਹੈ, ਤੇ ਜਿਹੜਾ ਉਹਦਾ ਕੋਟਾ ਸੀ ਉਹਨੇ ਇੱਕ ਮਹੀਨਾ ਪਹਿਲਾਂ ਪੂਰਾ ਕਰ ਲਿਆ। ਹੋ ਸਕਦਾ ਪਹਿਲੋਂ ਵੀ ਜਿਹੜਾ ਉਹਦਾ ਕੋਟਾ ਮਹੀਨਾ ਪਹਿਲੋਂ ਪੂਰਾ ਹੋ ਜਾਂਦਾ ਹੋਵੇ, ਪਰ ਇਸ ਵਾਰ ਜਿਹੜਾ ਰੌਲਾ ਪੈ ਗਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਅਸੀਂ ਪਾਣੀ ਦੀ ਬੂੰਦ ਨਹੀਂ ਦੇਣੀ, ਤੇ ਹਰਿਆਣੇ ਦੇ ਜਿਹੜੇ ਨੇ ਬੀਜੇਪੀ ਦੇ ਆਗੂ ਉਹ ਕਹਿੰਦੇ ਅਸੀਂ ਧੌਂਸ ਨਾਲ ਪਾਣੀ ਲੈਣਾ। ਪੰਜਾਬ ਦੇ ਕਾਂਗਰਸੀ ਲੀਡਰ ਜਿਹੜੇ ਨੇ ਉਹ ਕਹਿੰਦੇ ਅਸੀਂ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ, ਤੇ ਹਰਿਆਣੇ ਦੇ ਕਾਂਗਰਸੀ ਲੀਡਰ ਕਹਿੰਦੇ ਨੇ ਕਹਿੰਦੇ ਅਸੀਂ ਕਹਿੰਦੇ ਤੁਹਾਨੂੰ ਲਾਂਘਾ ਨਹੀਂ ਦੇਣਾ, ਅਸੀਂ ਤੁਹਾਨੂੰ ਹਰਿਆਣੇ ਚੋਂ ਲੰਘਣ ਨਹੀਂ ਦੇਣਾ। ਹੋਰ ਤਾਂ ਹੋਰ ਭਗੌੜੇ ਦਲ ਦੇ ਆਗੂ ਕਹਿੰਦੇ ਅਸੀਂ ਪਾਣੀ ਲਈ ਜਾਨ ਦੇ ਦਿਆਂਗੇ, ਤੇ ਇਹਨਾਂ ਦੇ ਰਿਸ਼ਤੇਦਾਰ ਚੌਟਾਲੇ ਜਿਹੜੇ ਨੇ ਉਹ ਕਹਿੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਇਹਨਾਂ ਨੂੰ ਕੁੱਟੋ, ਕਹਿੰਦੇ ਫੇਰ ਪਾਣੀ ਦੇਣਗੇ। ਕਿੱਡੀ ਕਮਾਲ ਦੀ ਗੱਲ ਹੈ। ਆ ਪਿੱਛੇ ਵੀ ਭਾਰਤ ਤੇ ਪਾਕਿਸਤਾਨ ਦੇ ਗੋਦੀ ਮੀਡੀਏ ਨੇ ਦੋ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਫੈਲਾਉਣ ਦਾ ਕੰਮ ਕੀਤਾ। ਬੜੀ ਮਾੜੀ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਨਿਹੱਥੇ ਲੋਕਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ। ਇਹ ਨਿਰਦਈ ਪੁਣਾ ਕਾਰਾ ਸੀ, ਇਹ ਜ਼ਾਲਮਾਨਾ ਤੇ ਵਹਿਸ਼ੀ ਕਾਰਾ ਸੀ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਪਹਿਲਗਾਮ ਦੇ ਮੁੱਦੇ ਨੂੰ ਲੈ ਕੇ ਗੋਦੀ ਮੀਡੀਆ ਨੇ, ਚਾਹੇ ਉਹ ਪਾਕਿਸਤਾਨ ਦਾ ਸੀ ਤੇ ਚਾਹੇ ਉਹ ਭਾਰਤ ਦਾ, ਇਹਨਾਂ ਨੇ ਦੋਨਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ।
ਤੇ ਹੁਣ ਪੰਜਾਬ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਤੇ ਹਰਿਆਣੇ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਦੋ ਸਟੇਟਾਂ ਦੇ ਲੋਕਾਂ ਦਰਮਿਆਨ ਨਫ਼ਰਤ ਪੈਦਾ ਕਰਨ ਦਾ ਯਤਨ ਕਰ ਰਹੇ। ਜਦੋਂ ਡੀਸੀਏ ਪਾਸ ਹੋਇਆ, ਡੈਮ ਸੇਫਟੀ ਐਕਟ ਜਦੋਂ ਪਾਸ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਦੇ ਵਿੱਚੋਂ ਪੇਸ਼ ਹੋਇਆ, ਉਦੋਂ ਪੰਜਾਬ ਦੇ ਜਿਹੜੇ ਐਮਪੀ ਹੈ ਇਹਨਾਂ ਪਾਰਟੀਆਂ ਦੇ, ਉਹ ਕੀ ਕਰਦੇ ਸੀ? ਕਿਹੜਾ ਸਟੈਂਡ ਲਿਆ ਇਹਨਾਂ ਨੇ ਡੀਸੀਏ ਦੇ ਖਿਲਾਫ? ਇਹ ਦੱਸਣ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀ ਸੀ, ਬੀਬੀ ਹਰਸਿਮਰਤ ਕੌਰ ਵੀ ਐਮਪੀ ਸੀ, ਕਾਂਗਰਸ ਦੇ ਵੀ ਐਮਪੀ ਸੀ ਪਾਰਲੀਮੈਂਟ ਦੇ ਵਿੱਚ। ਜਦੋਂ dam dam safety act D C A ਜਿਹੜਾ ਪਾਸ ਹੋਇਆ, ਉਸ ਵਕਤ ਜਿਹੜੇ ਹੈ ਇਹ ਕੀ ਕਰ ਰਹੇ ਸੀ? ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ? ਇਹ ਪੰਜਾਬ ਦੇ ਲੋਕਾਂ ਨੂੰ ਦੱਸਣ। ਮੂਰਖ ਬਣਾਉਣ ਦੀ ਜਿਹੜੀ ਰਾਜ